ਹਮੇਸ਼ਾ ਦੀ ਤਰ੍ਹਾਂ ਪ੍ਰਾਊਡ ਹੈ, ਕਿਉਂਕਿ ਅ, ਜਦੋਂ ਮੈਂ ਪਹਿਲੀ ਵਾਰ ਸਿੱਧੂ ਨੂੰ ਮਿਲਿਆ ਵੀ ਸੀਗਾ ਤਾਂ ਮੈਂ ਸਿੱਧੂ ਨੂੰ ਸਪੋਰਟ ਨਹੀਂ ਸੀ ਕੀਤੀ, ਮੈਂ ਸਿਰਫ ਉਸ ਆਰਟਿਸਟ ਨੂੰ ਸਪੋਰਟ ਕੀਤੀ ਸੀ।
ਹੂੰ
ਉਸ ਅ, ਉਹਦੇ ਵਿੱਚ ਜੋ ਬ- ਬੱਚਾ ਸੀਗਾ, ਜੋ ਉਹਦੀ ਰੂਹ ਦੇ ਵਿੱਚ, ਜੋ ਉਹਦੇ ਅਕਸ ਦੇ ਵਿੱਚ ਜੋ ਬੱਚਾ ਦਿਖਦਾ ਸੀਗਾ, ਉਹਨੂੰ ਸਪੋਰਟ ਕੀਤੀ ਸੀ ਵੀ ਹਾਂ, ਸ਼ਾਇਦ ਮੇਰੇ ਇੱਕ ਇਨੀਸ਼ੀਏਟ ਨਾਲ ਕੋਈ ਚੀਜ਼ ਅੱਗੇ ਵੱਧ ਜਾਏ ਔਰ ਉਹਨੂੰ ਖੁਸ਼ੀ ਮਿਲੇ।
ਹੂੰ
ਔਰ ਜ਼ਿੰਦਗੀ ਦੇ ਵਿੱਚ ਮੇਰਾ ਹਮੇਸ਼ਾ ਇਹ ਅਸੂਲ ਰਿਹਾ ਵਾ ਵੀ ਜ਼ਿੰਦਗੀ ਵਿੱਚ ਜੇ ਤੁਸੀਂ ਕਦੀ ਜ਼- ਆਪਣੀ ਜ਼ਿੰਦਗੀ ਨੂੰ ਬਹੁਤ ਅੱਛੇ ਤਰੀਕੇ ਨਾਲ ਔਰ ਸ਼ੀਸ਼ੇ ਮੂਹਰੇ ਖੜ੍ਹ ਕੇ ਚੰਗੇ ਤਰੀਕੇ ਨਾਲ ਹੰਢਾਉਣਾ ਚਾਹੁੰਦੇ ਹੋ, ਤਾਂ ਜ਼ਿੰਦਗੀ 'ਚ ਹਮੇਸ਼ਾ ਪੁਲ ਬਣੋ, ਕੰਧ ਨਾ ਬਣੋ।
ਹੂੰ ਹੂੰ
ਔਰ ਲੋਕ ਕੀ ਕਰਦੇ ਨੇ ਉਹਦੇ ਨਾਲ ਤੁਹਾਨੂੰ ਫਰਕ ਨਹੀਂ ਪੈਣਾ ਚਾਹੀਦਾ। ਅੱਜ ਮੈਨੂੰ ਹਮ- ਅ, ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈ।
ਹੂੰ
ਮੈਂ ਕਦੀ ਆਪਣੇ ਮੂੰਹੋਂ ਬੋਲ ਕੇ ਇਸ ਗੱਲ ਨੂੰ ਛੋਟੀ ਨਹੀਂ ਕਰਦਾ ਹੁੰਦਾ ਵੀ ਮੈਂ ਕਿਸੇ ਲਈ ਕੁਝ ਕੀਤਾ। ਮੈਨੂੰ ਪਰਮਾਤਮਾ ਨੇ ਮੌਕਾ ਦਿੱਤਾ ਤੇ ਮੈਂ ਆਪਣੀ ਉਸ ਸੋਚ ਨੂੰ ਲੈ ਕੇ, ਉਸ ਸੋਲ ਨੂੰ ਲੈ ਕੇ ਉਹਦੇ ਨਾਲ ਸਪੋਰਟ ਕੀਤਾ। ਮੈਨੂੰ ਕਦੀ ਨਹੀਂ ਫਰਕ ਪਿਆ ਵੀ ਅ, ਵੀ ਸਿੱਧੂ ਨੂੰ ਮੈਂ ਕਰ ਮੈਂ ਗਾਣਾ ਕਰਤਾ ਤੇ ਉਹ ਮੇਰੇ ਮੇਰੇ ਹਿੱਸੇ ਜੋ ਆਇਆ, ਮੈਂ ਤਾਂ ਕੋਸ਼ਿਸ਼ ਕੀਤੀ ਇੱਕ ਬੂਟਾ ਲਾਉਣ ਦੀ, ਮੈਂ ਬੂਟਾ ਲਾ ਕੇ ਅੱਗੇ ਨਿਕਲ ਗਿਆ।
ਹੂੰ ਹੂੰ
ਅੱਜ ਫਲ ਦੁਨੀਆ ਦੇਖ ਰਹੀ ਆ, ਤੇ ਜੇ ਮੇਰੇ ਬੋਲਣ ਤੋਂ ਪਹਿਲਾਂ ਹੀ ਉਹ ਚੀਜ਼ ਚ- ਅਹ ਕਹਿੰਦੇ ਵੀ ਇਤਿਹਾਸ ਦੇ ਪੰਨਿਆਂ ਤੇ ਛਪੀ ਹੋਈ ਆ, ਤੇ ਫਿਰ ਉਹ ਮੈਂ ਆਪਣੇ ਬੋਲ ਉਸ ਚੀਜ਼ ਨੂੰ ਬੋਲ ਕੇ ਤਾਂ ਕਦੀ ਉਹਨੂੰ ਛੋਟਾ ਨਹੀਂ ਕਰੂੰਗਾ।
ਹੂੰ
ਔਰ ਹਮੇਸ਼ਾ ਸਿੱਧੂ ਇੱਕ ਪ੍ਰਾਊਡ ਹੀ ਆ ਪੰਜਾਬੀ ਮਿਊਜ਼ਿਕ ਇੰਡਸਟਰੀ ਲਈ, ਕਿਉਂਕਿ ਉਹਨੇ ਮਿਹਨਤ ਨਹੀਂ ਛੱਡੀ।
ਹੂੰ
ਜਿਹਨੇ ਮਿਹਨਤ ਨਹੀਂ ਛੱਡੀ ਉਹ ਕੁਝ ਵੀ ਕਰ ਸਕਦਾ, ਐਵਰੀਥਿੰਗ is possible ਜਿਹੜਾ ਮਿਹਨਤ ਕਰ ਲਾ।
ਹੂੰ
ਅਸੀਂ ਅ, ਮੈਂ ਪਹਿਲੀ ਵਾਰੀ ਇਹ ਚੀਜ਼ ਔਨ the camera ਬੋਲ ਰਿਹਾ। ਅ, ਅਸੀਂ ਅ, ਵੈਸੇ ਇੱਕ ਰੈਂਡਮ ਅਸੀਂ ਮੋਹਾਲੀ ਮਿਲੇ ਤੇ ਵੀਰੇ ਕਿੱਦਾਂ ਜੀ, ਮੈਂ ਕਿਹਾ ਮੈਂ ਕਿਹਾ ਵੀਰੇ ਬਹੁਤ ਵਧੀਆ, ਠੀਕ ਠਾਕ, ਚੜ੍ਹਦੀ ਕਲਾ, ਆਪਾਂ ਕੁਝ ਬਣਾਉਂਦੇ ਹਾਂ। ਅਸੀਂ ਉਦੋਂ ਅ, ਸ਼ਾਮ ਨੂੰ ਅਸੀਂ ਸਟੂਡੀਓ ਗਏ ਹਾਂ, I think so ਵੀ ਨੌ ਕੁ ਵਜੇ, ਅਸੀਂ ਇੱਕ ਡੇਢ ਵਜੇ ਅਸੀਂ ਵਾਪਸ ਨਿਕਲੇ ਤੇ ਅਸੀਂ ਦਸ ਗਾਣੇ ਦੀ ਈਪੀ ਰੈਡੀ ਕਰ, ਕਰ ਲਈ ਸੀ।
ਉਹ ਅੱਛਾ।
ਪਰ ਉਹ ਚੀਜ਼ ਜਦੋਂ ਮੈਂ ਹੁਣ ਅੱਜ ਈਪੀ ਵੀ ਸੁਣਦਾ ਤਾਂ ਮੇਰਾ ਦਿਲ ਹੀ ਨਹੀਂ ਕਰਦਾ ਵੀ ਮੈਂ ਕਿਵੇਂ ਉਹ ਚੀਜ਼ ਨੂੰ ਕਰਾਂ, ਕਿਉਂਕਿ ਉਹ ਹਰ ਚੀਜ਼ ਬਿਜ਼ਨਸ ਨਹੀਂ ਹੁੰਦੀ।
ਅਧੂਰਾਪਨ ਲੱਗਦਾ ਤੁਹਾਨੂੰ ਇੱਕ।
ਹੰਡਰਡ ਪਰਸੈਂਟ। ਉਹ ਮੈਨੂੰ ਐਂ ਹੀ ਸੀਗਾ ਵੀ ਜਿੱਦਾਂ ਅਹ, ਜਿਸ ਫੀਲ ਨਾਲ, ਔਰ ਸਾਨੂੰ ਸਭ ਤੋਂ ਖੂਬਸੂਰਤ ਗੱਲ ਇਹ ਸੀ ਜਿੱਦਾਂ ਲਾਇਸੈਂਸ ਰੈਡੀ ਹੋਇਆ ਸੀ ਨਾ, ਉਦਾਂ ਹੀ ਉਹ ਦਸ ਗਾਣੇ ਉਸ ਪੰਜ ਛੇ ਸਾਲ ਤੋਂ ਬਾ- ਸਾਲ ਬਾਅਦ ਵੀ ਉਦਾਂ ਹੀ ਰੈਡੀ ਹੋਏ।
ਹੂੰ
ਉਹੀ ਐਨਰਜੀ, ਉਹੀ ਸੇਮ ਇੱਕ ਫੀਲ, ਉਹੀ ਰਿਸਪੈਕਟ, ਉਹ ਉਹੀ ਉਸ ਤਰੀਕੇ ਨਾਲ ਹੀ ਵੀ ਦੋ ਹਜ਼ਾਰ ਸੋਲਾਂ ਦੇ ਵਿੱਚ ਜੋ ਪਹਿਲਾਂ ਜਿੱਦਾਂ ਮੈਂ ਪਹਿਲੀ ਵਾਰ ਮਿਲਿਆ ਸੀ, ਵੀਰੇ ਆਪਾਂ ਨਹੀਂ ਇੱਦਾਂ ਕਰਾਂਗੇ, ਇੱਦਾਂ ਕਰਾਂਗੇ, ਉਹ ਦਸ ਬਾਰਾਂ ਗਾਣਿਆਂ ਦੀ ਜਿਹੜੀ ਈਪੀ ਸੀਗੀ ਉਹ ਰੈਡੀ ਹੋਈ।
ਅੱਛਾ।
ਪਰ ਜਦੋਂ ਇੱਕਦਮ ਇਹ ਨਿਊਜ਼ ਆਉਂਦੀ ਹੈ ਤਾਂ ਵੈਸੇ ਹੀ ਮਨ ਨੂੰ ਬਹੁਤ ਠੇਸ ਪਹੁੰਚਦੀ ਹੈ। ਪਰ ਪਰਮਾਤਮਾ ਨੇ ਅ, ਮੈਂ ਇਹ ਕਹਿਣਾ ਵੀ ਉਹ ਜਿੱਥੇ ਵੀ ਹੈ ਉਹ ਹਮੇਸ਼ਾ ਉਹਦੀ ਅ, ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਉਹਨੂੰ ਨਿਵਾਸ ਦੇਣ।
ਹੂੰ
ਔਰ ਉਹ ਇੱਕ ਜੋ ਬੈਂਚਮਾਰਕ ਔਰ ਜੋ ਪ੍ਰਾਊਡ ਫੀਲ ਕਰਾ ਚੁੱਕਿਆ ਪੰਜਾਬੀਆਂ ਨੂੰ, ਉਹ ਬੈਂਚਮਾਰਕ ਉਹਦੇ ਉਹਦੇ ਨਾਮ ਹੀ ਰਹਿਣਾ ਤੇ ਉਹ ਲੈਜੈਂਡ ਹੈ।
ਹੂੰ ਬਿਲਕੁਲ, ਉਹ ਹਮੇਸ਼ਾ ਰਹਿੰਦੀ ਦੁਨੀਆ ਤੱਕ।
ਉਹ 'ਚ- ਨਾਲੇ 'ਚ ਉਮਰ ਵੀ ਉਮਰ ਵੀ ਕਾਊਂਟ ਨਹੀਂ ਕਰਦੀ, ਕਿਉਂਕਿ ਮਿਹਨਤ ਕਾਊਂਟ ਕਰਦੀ ਆ।
ਨਹੀਂ ਕਰਦੀ। ਬਿਲਕੁਲ।
ਕਿਉਂਕਿ ਕਿਸੇ ਦਾ ਅ, ਕਿਹਨੂੰ ਪਤਾ ਹੈ ਕੌਣ ਕੀ ਕਰ ਜਾਏਗਾ। ਹੁਣ ਤੁਸੀਂ ਹੋ, ਤੁਸੀਂ ਜੋ ਤੁਹਾਡੇ 'ਚ ਜਜ਼ਬਾ ਜਾਂ ਜੋ ਤੁਹਾਡਾ ਪੈਸ਼ਨ ਆ, ਤੁਸੀਂ ਦੇਖ ਸਕਦੇ ਹੋ ਤੁਸੀਂ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਉਸ ਚੀਜ਼ ਨੂੰ ਤੁਸੀਂ ਅ, ਅੱਗੇ ਵਧਾਉਣਾ।
ਹੂੰ ਹੂੰ
ਔਰ ਮੈਂ ਕਦੀ ਵੀ ਇਹ ਚੀਜ਼ ਦਾ ਕੋਸ਼ਿਸ਼ ਵੀ ਨਹੀਂ ਕੀਤੀ ਵੀ ਮੈਂ ਇਹ ਬੋਲ ਕੇ ਕਵਾਂ ਵੀ ਸਿੱਧੂ ਨਾਲ ਮੈਂ ਪਹਿਲਾ ਗਾਣਾ ਕੀਤਾ ਸੀ, ਸਿੱਧੂ ਨਾਲ ਮੈਂ ਇਹ ਕੀਤਾ ਸੀ।
ਹੂੰ ਹੂੰ
ਹਾਂ, ਇੰਡਸਟਰੀ ਦੇ ਵਿੱਚ ਬਹੁਤ ਜਣੇ ਕਹਿੰਦੇ ਨੇ ਵੀ ਸਿੱਧੂ ਨੂੰ ਅਸੀਂ ਸਟਾਰਟ ਕੀਤਾ, ਇਹ ਕੀਤਾ, ਪਰ ਠੀਕ ਹੈ, ਉਹ ਉਹਨਾਂ ਦੀ ਜੌਬ ਸੀ।
ਹੂੰ ਹੂੰ
ਮੇਰੀ ਜੋ ਜੌਬ ਸੀ, ਹਮੇਸ਼ਾ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਅੱਗੇ ਔਰ ਆਪਣੇ ਕਿਰਦਾਰ ਨੂੰ ਵੱਡਾ ਕਰਨਾ ਚਾਹੁੰਦੇ ਹੋ, ਕਿਸੇ ਦਾ ਕਰਕੇ ਉਹ ਭੁੱਲ ਜਾਓ, ਉਹਨੂੰ ਯਾਦ ਨਾ ਰੱਖੋ।
ਹੂੰ ਬਿਲਕੁਲ, ਕਿਉਂਕਿ ਅਮ, ਅਸੀਂ ਮਾਈਲੇਜ ਲੈਣ ਲਈ ਤਾਂ ਬਹੁਤ ਸਾਰੇ ਮੌਕੇ ਹੁੰਦੇ ਨੇ ਔਰ ਮੈਨੂੰ ਲੱਗਦਾ ਕਿ ਨਿੰਜਾ ਦੇ ਕੋਲ ਤਾਂ ਅ, ਮੌਕਾ ਵੀ ਨਾ ਕਹਿ ਲਓ, ਇੱਕ ਉਹਨਾਂ ਦੇ ਕੋਲ ਜਿਉਂਦੀ ਜਾਗਦੀ ਮਿਸਾਲ ਹੈ।
ਉਹ 'ਚ ਪਰਮਾਤਮਾ ਅੱਗੇ ਵਧਾਉਂਦਾ ਹੀ ਵਧਾਉਂਦਾ ਤੁਹਾਨੂੰ।
ਬਟ ਜੋ ਗੱਲ ਉਹਨਾਂ ਨੇ ਕਹੀ ਹੈ ਕਿ ਸਭ ਕੁਝ ਦੇਣ ਵਾਲਾ ਪਰਮਾਤਮਾ ਹੈ ਤੇ ਕਰਕੇ ਭੁੱਲ ਜਾਓ, ਇਹੀ ਤੁਹਾਡੀ ਸਕਸੈਸ ਦਾ ਕਾਰਨ ਹੁੰਦਾ ਹੈ।
ਇਹ ਇਨਸਾਨੀਅਤ ਇਹ ਇਨਸਾਨੀਅਤ ਹੈ ਸਭ ਤੋਂ ਵੱਡੀ ਗੱਲ, ਕਿਉਂਕਿ ਇਹ ਚੀਜ਼ ਨੂੰ ਆਪਾਂ ਕਰੀ ਜਾਵਾਂਗੇ ਨਾ, ਉਹ ਤੁਹਾਡੇ ਕੀਤੇ ਦਾ ਕੋਈ ਫਾਇਦਾ ਨਹੀਂ ਆ।
ਹੂੰ ਹੂੰ
ਜਦੋਂ ਕਿਸੇ ਨੂੰ ਤੁਸੀਂ ਦੱਸੀ ਜਾਣਾ ਇਹ ਮੈਂ ਕੀਤਾ, ਤੇਰੇ ਲਈ ਮੈਂ ਕੀਤਾ, ਫਿਰ ਉਹ ਕੀਤੇ ਦਾ ਕੋਈ ਫਾਇਦਾ ਨਹੀਂ ਆ।
ਹੂੰ
ਜਿਹੜੀ ਚੀਜ਼ ਆ ਉਹ ਚੁੱਪਚਾਪ ਹੀ ਹੋ ਜੇ, ਜੋ ਮਤਲਬ ਲਫ਼ਜ਼ਾਂ ਦੇ ਵਿੱਚ ਪਤਾ ਵੀ ਨਾ ਲੱਗੇ, ਸਾਡੀ ਰੂਹ ਨੂੰ ਪਤਾ ਹੈ।
ਹੂੰ ਹੂੰ
ਔਰ ਅੱਜ ਉਹ ਕਿੱਡਾ ਵੱਡਾ ਨਾਮ ਹੈ, ਅੱਜ ਵੀ ਮੇਰੇ ਨਾਲ ਲਾਸਟ ਟਾਈਮ ਤੱਕ ਵੀ ਉਹੀ। ਮੈਂ ਲੋਕਾਂ ਦੇ ਵੀ ਬੰਦਾ ਆਰਟਿਸਟ ਬਣਨ ਤੋਂ ਬਾਅਦ ਇਦਾਂ ਹੋ ਜਾਂਦਾ ਜੀ, ਉੱਦਾਂ ਹੋ ਜਾਂਦਾ ਜੀ, ਪਰ ਜਿਹੜੇ ਚੰਗੀਆਂ ਰੂਹਾਂ ਨੇ, ਚੰਗੇ ਕਿਰਦਾਰ ਨੇ, ਉਹ ਕਦੀ ਨਹੀਂ ਬਦਲਦੇ।
ਹੂੰ।
ਉਹ ਚਾਹੇ ਤੁਸੀਂ ਉਹਨੂੰ ਦਸ ਸਾਲ ਬਾਅਦ ਮਿਲੋ, ਚਾਹੇ ਵੀਹ ਸਾਲ ਬਾਅਦ ਮਿਲੋ, ਚਾਹੇ ਤੁਸੀਂ ਉਹਨੂੰ ਬਹੁਤ ਘੱਟ ਮਿਲਦੇ ਹੋ ਜਾਂ ਮਿਲਦੇ ਨਹੀਂ ਹੈਗੇ, ਪਰ ਉਹ ਰਿਸਪੈਕਟ ਤੁਹਾਡੀ ਦੂਰ ਬੈਠੇ ਵੀ ਉਹ ਹਮੇਸ਼ਾ ਕ੍ਰੀਏਟ ਰਹਿੰਦੀ ਹੋਈ ਹੈ, ਉਹ ਤੁਹਾਡੀ ਦੁਨੀਆ ਹੁੰਦੀ ਹੈ। ਉਹ।